ਬੂਹੇ ਦੇ ਉੱਤੇ ਤੰਗ ਜਿਹੇ ਬਨੇਰੇ 'ਤੇ ਚੜ੍ਹ ਨਿੱਕੀ ਜਿਹੀ ਉਹ ਕੁੜੀ ਸਾਰਾ-ਸਾਰਾ ਦਿਨ ਗਲੀ ਵਾਲੇ ਮੋੜ ਨੂੰ ਤੱਕਦੀ ਰਹਿੰਦੀ। ਫਿਰ ਜਦੋਂ ਵੀ ਕੋਈ ਮਕਾਨ ਆਉਂਦੀ ਦਿਸਦੀ ਤਾਂ ਛੇਤੀ ਨਾਲ ਹੇਠਾਂ ਉੱਤਰ ਦੋਹਰੀ ਕੂੰਡੀ ਲਾ ਆਪ ਬੂਹਾ ਮੱਲ ਅੱਗੇ ਖਲੋ ਜਾਇਆ ਕਰਦੀ। ਉਹ ਝੁੰਡ ਬੂਹਾ ਖੜਕਾਉਂਦਾ, ਆਵਾਜ਼ ਦਿੰਦਾ, ਪਰ ਇਹ ਟੱਸ ਤੋਂ ਮੱਸ ਨਾ ਹੁੰਦੀ। ਫਿਰ ਕਿਸੇ ਸਿਆਣੇ ਨੂੰ ਉਸ ਨੂੰ ਜ਼ਬਰਦਸਤੀ ਹਟਾ ਆਪ ਬੂਹਾ ਖੋਲ੍ਹਣਾ ਪੈਂਦਾ। ਮਗਰੋਂ ਖੁੱਲ੍ਹੇ ਵਿਹੜੇ ਵਿੱਚ ਰੋਣ-ਧੋਣ ਤੇ ਪਿੱਟ-ਪਿਟਾਈ ਦਾ ਨਾ ਮੁੱਕਣ ਵਾਲਾ ਸਿਲਸਿਲਾ ਸ਼ੁਰੂ ਹੋ ਜਾਂਦਾ। ਮੁੱਕ ਗਏ ਘਰ ਵਾਲੇ ਨੂੰ ਯਾਦ ਕਰਦੀ ਉਸ ਦੀ ਮਾਂ ਫਿਰ ਕਿੰਨਾ ਚਿਰ ਬੇਸੁੱਧ ਪਈ ਰਹਿੰਦੀ। ਢੁੱਕੀ ਮਕਾਣ ਵਾਸਤੇ ਲੰਗਰ ਪੱਕਦਾ। ਹੋਰ ਵੀ ਕਿੰਨੀਆਂ ਖੇਚਲਾਂ, ਰਸਮੋ-ਰਿਵਾਜ। ਮਕਾਨ ਜਾਣ ਮਗਰੋਂ ਉਹ ਬੇਸੁੱਧ ਪਈ ਮਾਂ ਵਾਸਤੇ ਪਾਣੀ ਲਿਆਉਂਦੀ, ਉਸ ਦੇ ਹੱਥ-ਪੈਰ ਘੁੱਟਦੀ, ਕਦੇ ਮੱਥਾ। ਹੋਰ ਵੀ ਕਿੰਨੇ ਓਹੜ-ਪੋਹੜ। ਜਦੋਂ ਮਾਂ ਥੋੜ੍ਹਾ ਹੋਸ਼ ਕਰਦੀ, ਉਹ ਰਾਖੀ ਲਈ ਫਿਰ ਕੋਠੇ 'ਤੇ ਜਾ ਚੜ੍ਹਦੀ। ਇੱਕ ਦਿਨ ਦੁਪਹਿਰ ਵੇਲੇ ਰੋਟੀ ਖਾ ਕੇ ਮਾਂ ਦੀ ਅੱਖ ਲੱਗੀ ਸੀ ਕਿ ਬੂਹੇ 'ਤੇ ਫੇਰ ਦਸਤਕ ਹੋਈ। ਲਾਗਲੇ ਪਿੰਡੋਂ ਔਰਤਾਂ ਦਾ ਇੱਕ ਵੱਡਾ ਝੁੰਡ ਸੀ। ਅੱਜ ਹੇਠਾਂ ਉੱਤਰ ਉਸ ਨੇ ਆਪ ਕੂੰਡੀ ਖੋਲ੍ਹੀ। ਫਿਰ ਐਨ ਵਿਚਕਾਰ ਖਲੋ ਕੇ ਆਖਣ ਲੱਗੀ, "ਤੁਸੀਂ ਫੇਰ ਕਦੇ ਆਇਓ, ਮੇਰੀ ਮਾਂ ਦੀ ਹੁਣੇ-ਹੁਣੇ ਹੀ ਅੱਖ ਲੱਗੀ, ਨਾਲੇ ਉਸ ਨੂੰ ਬੁਖ਼ਾਰ ਵੀ ਹੈ।" ਇੱਕ ਔਰਤ ਨੇ ਜ਼ੋਰ ਲਾ ਕੇ ਪਰ੍ਹੇ ਹਟਾਉਣਾ ਚਾਹਿਆ, ਪਰ ਉਹ ਪੂਰਾ ਜ਼ੋਰ ਲਾ ਕੇ ਚੀਕਣ ਲੱਗੀ। ਆਖ਼ਰ ਸਾਰਿਆਂ ਨੂੰ ਬਿਨਾਂ ਰੋਣ-ਧੋਣ ਦੇ ਵਾਪਸ ਪਰਤਣਾ ਪਿਆ। ਵਾਪਸ ਤੁਰੀਆਂ ਜਾਂਦੀਆਂ ਨਿੱਕੀ ਜਿਹੀ ਨੂੰ ਸੁਣਾ ਕੇ ਗੱਲਾਂ ਕਰ ਰਹੀਆਂ ਸਨ, "ਕਿੰਨੀ ਮੂੰਹ -ਫੱਟ ਏ ਕੁਲਹਿਣੀ ਵੀ, ਪਿਓ ਨੂੰ ਖਾ ਗਈ। ਇਸਦੇ ਲਈ ਤਾਂ ਬਾਹਰ ਮੋੜ ਤੋਂ ਸਮੋਸੇ ਲੈਣ ਗਿਆ ਸੀ। ਡੈਣ ਨਾ ਹੋਵੇ ਕਿਸੇ ਥਾਂ ਦੀ, ਬੰਦੇ ਖਾਣੀ।" ਬੂਹੇ ਨੂੰ ਦੋਹਰੀ ਕੂੰਡੀ ਲਾ ਵਾਪਸ ਪਰਤਦੀ ਹੋਈ ਦੇ ਚਿਹਰੇ 'ਤੇ ਅੱਜ ਤਸੱਲੀ-ਸੰਤੁਸ਼ਟੀ ਦੇ ਵੱਡੇ ਭਾਵ ਸਨ। ਖੇਡਣ-ਮੱਲਣ ਦੀ ਉਮਰ ਵਿੱਚ ਮਿਲ ਗਏ ਕਿੰਨੇ ਸਾਰੇ ਵੱਡੇ-ਵੱਡੇ ਖ਼ਿਤਾਬ ਭਾਵੇਂ ਉਸਦੀ ਸਮਝ ਵਿੱਚ ਪੂਰੀ ਤਰ੍ਹਾਂ ਨਹੀਂ ਸਨ ਆਏ, ਪਰ ਕਿੰਨੇ ਦਿਨਾਂ ਮਗਰੋਂ ਅੱਜ ਪਹਿਲੀ ਵਾਰ ਗੂੜ੍ਹੀ ਨੀਂਦਰ ਸੁੱਤੀ ਪਈ ਮਾਂ ਦੀਆਂ ਗੱਲ੍ਹਾਂ ਨੂੰ ਵਾਰ-ਵਾਰ ਚੁੰਮਿਆ, ਹਲਕੇ ਜਿਹੇ ਕਲਾਵੇ ਵਿੱਚ ਲਿਆ। ਅੱਜ ਪਹਿਲੀ ਵਾਰ ਉਸ ਨੇ ਆਪਣੀ ਜਨਮਦਾਤੀ ਨੂੰ ਦੁੱਖਾਂ ਦੇ ਨਾ ਮੁੱਕਣ ਵਾਲੇ ਸਮੁੰਦਰ ਵਿੱਚ ਪੈਣੋਂ ਬਚਾ ਲਿਆ ਸੀ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।